ਇੱਕ ਰੇਡਰ ਇੱਕ ਹੀ ਰੇਡ ਪਾ ਸਕਦਾ ਹੈ, ਇੱਕ ਰੇਡਰ ਇੱਕੋ ਹੀ ਰੇਡ ਜਿਹੜਾ ਪਾ ਸਕਦਾ। ਲਵ ਮਾਲੀਆ ਕਿਹੜੇ ਪਾਸੇ ਹੈ? ਮਾਲੀਏ ਵਾਲਾ ਲਵ ਕਿਹੜੇ ਪਾਸੇ ਹੈ? ਲਵ ਹੱਥ ਖੜਾ ਕਰ ਵੀ ਨੌਜਵਾਨ। ਲਵ ਮਾਲੀਏ ਨੂੰ 2 ਅਕਤੂਬਰ ਨੂੰ ਨਿੱਕੇ ਘੁੰਮਣਾ ਦੇ ਕਬੱਡੀ ਕੱਪ ਤੇ ਰਮਨ ਕਲੇਰ ਕਹਿੰਦਾ ਵੀ ਵਰਨਾ ਗੱਡੀ ਨਾਲ ਸਨਮਾਨ ਦੇਵਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਜ਼ੋਰਦਾਰ ਤਾੜੀ ਮਾਰ ਦਿਓ ਸਨਮਾਨ ਦੇ ਵਾਸਤੇ।
ਅਮਰ ਔਲਖ ਨੂੰ ਕਹਿੰਦੇ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਬਖਸ਼ਿਆ ਜਾਊਗਾ। ਮਨੂ ਮਸਾਣੇ ਦੇ ਪਰਿਵਾਰ ਨੂੰ ਬਰੀਜਾ ਗੱਡੀ ਦੇ ਨਾਲ ਮਾਨ ਸਨਮਾਨ। ਤੇ ਰਾਜਿਆ ਪੱਧਰੀ ਵਾਲਿਆ ਕਿਹੜੇ ਪਾਸੇ ਆ? ਆਓ ਆਉਂਦਾ ਰਾਜਾ ਪੱਧਰੀ ਵਾਲਾ, ਨੁਕਰੀ ਘੋੜੀ ਦੇ ਨਾਲ ਮਾਨ ਸਨਮਾਨ ਜਿਹੜੇ ਬਖਸ਼ੇ ਜਾਣਗੇ। ਬਹੁਤ ਬਹੁਤ ਧੰਨਵਾਦ ਹੈ। ਆ ਵੀ ਵਿਸ਼ਾਲ, ਔਰ ਮੇਰੀ ਬੇਨਤੀ ਹੈ ਪ੍ਰਭ, ਆਹ ਦੇਖ ਲੈ ਰਸ਼ ਕਿੰਨਾ ਹੈ।
ਵੀਰੇ ਰਸ਼ ਘਟਾ ਲਓ ਭਰਾ ਬਣ ਕੇ।
ਰਸ਼ ਘਟਾ ਦੇ, ਮੇਰੀ ਬੇਨਤੀ ਹੈ। ਲੋਕ ਜੇ ਆਪਣੀ ਕਬੱਡੀ ਨਾ ਦੇਖ ਸਕੇ ਯਾਰ, ਫਿਰ ਆਪਣਾ ਟੂਰਨਾਮੈਂਟ ਕਰਾਉਣ ਦਾ ਫਾਇਦਾ ਕੀ ਹੈ?